ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਉਹੀ ਜਿਵੇਂ ਆਪਾਂ ਪਰਿਵਾਰਾਂ ਦੀ ਗੱਲ ਕਰਦੇ ਹਾਂ, ਘਰ-ਬਾਰ ਦੀ ਗੱਲ ਕਰਦੇ ਹਾਂ, ਬਹੁਤ ਬਜ਼ੁਰਗ ਇੱਦਾਂ ਦੇ ਆ ਕਿ ਜਿਹੜੇ ਉਸ ਉਮਰ 'ਚ ਜਾ ਕੇ ਵੀ ਜਿਹੜਾ ਹੱਥੀਂ ਕਿਰਤ ਕਰ ਰਹੇ ਆ, ਜਿਸ ਉਮਰ 'ਚ ਜਿਵੇਂ ਆਪਾਂ ਕਹਿੰਦੇ ਹਾਂ ਕਿ ਹੁਣ ਬੰਦੇ ਦਾ ਬਹਿ ਕੇ ਖਾਣ ਦਾ ਟਾਈਮ ਆ ਗਿਆ, ਉਸ ਟਾਈਮ 'ਚ ਵੀ ਜਿਹੜਾ ਬੰਦੇ ਹੱਥੀਂ ਕਿਰਤ ਕਰਕੇ ਆਪਣਾ ਗੁਜ਼ਾਰਾ ਜਿਹੜਾ ਚਲਾ ਰਹੇ ਆ। ਸੋ ਇਵੇਂ ਦੇ ਹੀ ਮਾਤਾ ਜੀ ਸਾਡੇ ਕੋਲ ਹੈਗੇ ਆ, ਅੱਜ ਆਪਾਂ ਉਹਨਾਂ ਦੇ ਕੋਲ ਆਏ ਆ। ਪਿੱਛੇ ਪਰਿਵਾਰ ਦੇ ਵਿੱਚ ਪਰਿਵਾਰ ਮਹਾਰਾਜ ਦੀ ਕਿਰਪਾ ਨਾਲ ਸੁੱਖ ਸਾਂਦ ਸਾਰਾ ਕੁਝ ਵਧੀਆ ਆ, ਪਰ ਮਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਅਤੇ ਮਾਂ ਅੱਜ ਵੀ ਹੱਥੀਂ ਕਿਰਤ ਕਰਕੇ ਆਪਣਾ ਜਿਹੜਾ ਗੁਜ਼ਾਰਾ ਚਲਾ ਰਹੀ ਆ, ਇਸ ਘਰ ਦੇ ਵਿੱਚ ਰਹਿ ਰਹੀ ਆ। ਅਤੇ ਅੱਜ ਆਪਾਂ ਮਿਲਦੇ ਹਾਂ ਮਾਤਾ ਜੀ ਨੂੰ। ਮਾਤਾ ਜੀ ਬਾਰੇ ਸਾਡੀ ਟੀਮ ਨੂੰ ਸਾਨੂੰ ਪਤਾ ਲੱਗਿਆ ਸੀਗਾ, ਉਸ ਤੋਂ ਬਾਅਦ ਅੱਜ ਮਾਤਾ ਜੀ ਕੋਲ ਆਏ ਆ ਅਤੇ ਇਹਨਾਂ ਬਾਰੇ ਜਾਣਦੇ ਹਾਂ ਕਿਵੇਂ ਆ ਅਤੇ ਆਪਾਂ ਇਹਨਾਂ ਦੀ ਕੀ ਮਦਦ ਕਰ ਸਕਦੇ ਹਾਂ ਸਾਡੀ ਟੀਮ ਵੱਲੋਂ, ਉਹ ਵੀ ਜਿਹੜਾ ਆਪਾਂ ਅੱਜ ਇਹਨਾਂ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟੇ।
ਹੋਰ ਠੀਕ ਠਾਕ ਆ ਜੀ?
हाँ ठीक हूँ मैं तो। मुझसे जो मेरा जोगिंद्रो देवी है जी।
ਕਿਆ ਨਾਮ ਆ ਜੀ ਤੁਹਾਡਾ? ਜੋਗਿੰਦਰੋ ਦੇਵੀ।
हाँ जी।
ਅਤੇ ਕੌਣ ਕੌਣ ਨੇ ਜੀ ਪਰਿਵਾਰ 'ਚ ਆਪਣੇ ਜਿਵੇਂ?
हैं?
ਪਰਿਵਾਰ 'ਚ ਹੋਰ ਕੌਣ ਕੌਣ ਆ ਜੀ?
बस एक लड़का कुंवारा बस।
ਅੱਛਾ, ਕੁਆਰਾ ਲੜਕਾ ਜੀ।
नहीं अ, मतलब सब ਵੱਖਰੇ ਆ ਜਿਹੜੇ।
ਅੱਛਾ, ਬਾਕੀ ਇੱਕ ਮੁੰਡਾ ਹੋਰ ਆ ਜੀ ਇਸ ਤੋਂ ਇਲਾਵਾ, ਉਹ ਵਿਆਹਿਆ ਵਾ ਜੀ ਆਪਣਾ ਅਲੱਗ ਆ ਉਹ।
ਹਾਂ ਹਾਂ ਬਸ ਉਹ ਅਲੱਗ ਆ, ਜਿਹੜਾ ਮੇਰੇ ਮਾਂ ਉਹ ਬਸ ਮੈਂ ਉਹਨੂੰ ਪਕਾਇਆ ਕਦੇ ਉਹ ਬਸ ਮੇਰੇ ਮਾਂ ਕੱਲਾ।
ਅੱਛਾ ਜੀ।
ਲੜਕੀਆਂ ਮੈंने ਵਿਆਹ ਦਿੱਤੀ। ਹਾਂਜੀ।
ਅਤੇ ਹੁਣ ਮਤਲਬ ਜਿਵੇਂ ਜਿਹੜਾ ਕੁਆਰਾ ਮੁੰਡਾ ਹੈਗਾ ਆ, ਉਹ ਫਿਰ ਕਿਵੇਂ ਕਮਾਈ ਕਮੂਈ ਕਿਵੇਂ ਕਰਦਾ, ਕੰਮ ਕਰਦਾ ਕੋਈ ਜਾਂ ਨਹੀਂ?
ਬਸ ਹਾਂ ਕਰ ਲੈ ਕਰਨਾ ਔਰ ਬਸ ਕਰਦਾ ਵੀ ਨਹੀਂ ਹੈ ਬਾਜੀ ਬਾਰ ਜੋ ਕਰਦਾ ਤਾਂ ਮੈਨੂੰ ਵੀ ਦਿੰਦਾ, ਬਸ ਹੈ ਹੀ ਕੁਛ ਨਹੀਂ ਜਮੀ ਇਤਨਾ ਕੋਰਿਆ। ਪਹਿਲਾਂ ਬਸ ਬਹੁਤ ਹਾਲ ਖਰਾਬ ਕਰ ਲਈ ਤੀ। ਇਹ ਸ਼ਾਦੀ ਵੀ ਪਤਾ ਨਹੀਂ ਕਿਤਨਾ ਹੋ ਗਈ, ਘਰ ਬਾਹਰ ਨਹੀਂ ਸ਼ਾਦੀ ਵੀ ਕਹਾਂ ਤੇ ਹੋਰ ਬਿੱਟੇ ਦੇਖ ਕੇ ਪਰਾਂ ਗਿਰਿਆ ਪੜਿਆ।
ਅੱਛਾ, ਵਿਆਹਿਆ ਵਾ ਨਹੀਂ ਹੈ ਜੀ ਮੁੰਡਾ।
ਨਾ ਨਾ ਵਿਆਹਿਆ ਨਹੀਂ ਹੈ, ਮੈਨੂੰ ਆਪਣੇ ਗਲ ਥੋੜੀ ਪਾਣੀ ਹੈ। ਇੱਕ ਤਾਂ ਮੈਨੂੰ ਦਿੰਦੀ ਨਹੀਂ ਕੁਛ ਵੀ, ਮੈਨੂੰ ਉਹਨਾਂ ਗਲ ਕਿਆ ਪਾਉਂਗੀ ਮੈਂ ਫਿਰ ਬੁੜੀਓ ਆ।
ਜੀ। ਅਤੇ ਹੁਣ ਕਿਵੇਂ ਮਤਲਬ ਜਿਵੇਂ ਪਿੱਛੇ ਪਤਾ ਲੱਗਿਆ ਵੀ ਮੀਂਹ ਜਦੋਂ ਆਇਆ, ਮੀਂਹ 'ਚ ਘਰ ਵੀ ਡਿੱਗ ਗਿਆ ਤਾ, ਕਿਵੇਂ ਮਤਲਬ ਕਿਆ ਹੋਇਆ ਜੀ, ਕਿਵੇਂ ਡਿੱਗਿਆ ਘਰ?
हाँ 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 डिग गया डिग गया क्या जी, सारी कड़ियाँ मतलब बोदी थी बहुत उसका था, तो यहाँ कड़ियाँ टूट के ऐसे, तो फिर हम अंदर बैठे थे, नीचा सारा पानी आ गया एक लगत सारे में हो गया, बस फिर सारी लग गया चून जब बड़ा घग्गर आया वो बुरा हाल हो गया।
ਹਾਂਜੀ ਹਾਂਜੀ।
फिर मैं बेघर ही होगी। फिर जो लड़का मेरा वो धर्मशाला में पड़ा रहा दो तीन महीने, मैंने फिर किराए पर लिया, यूँ तो कोई देंदा नहीं मकान, फिर किराए पर लिया मैंने, दो महीने वहाँ रही मैं। फिर मेरे जवाइयाँ ने आया का सवार आयो थोड़ा थोड़ा करका, वह फिर मैंने सामान रखा जी। बस ये कासे पैसे लग लिए चीवा बस बेटे, बहुत ही गिल्ला रहा, जमी गिल्ला रहा, तुम देख भी सका मैं झूठ बोल, गिल्ला पड़ा। बस फिर चढ़ूंगी नु तारूंगी ना, कोई करने वाला है। जेड़ा मुंडा वो भी नहीं लगता मेरे कहा, जेड़ी मेरी रोटी खा रहा पक्की हुई।
ਉਮਰ ਕਿੰਨੀ ਆ ਜੀ ਤੁਹਾਡੀ?
मेरी तो मेरा ख्याल का साठ पैंठ पैंठ कितने भी ऊपर होगी।
ਸੱਤਰ ਕੇ ਨੇੜੇ ਤੇੜੇ ਆ।
हाँ भी हाल नेड़ा गई जैली पर पिलसन तो मैंने मिल रही बेटे, पर क्या हुआ पंद्रह साल में कुछ नहीं होता। डॉक्टर ले ले कोई दूध के दे दूँ, बस गुजारा बस चल रहे, जैसा कैसा पेट भर रहा।
ਤੇ ਘਰ ਵਾਲਾ ਕਦੋਂ ਐਕਸਪਾਇਰ ਹੋਏ ਜੀ ਉਹ?
वो मतलब हो गए ढाई साल तो हो गए।
ਅੱਛਾ ਜੀ।
हाँ, तीसरा लग गया।
ਉਹਨਾਂ ਨੂੰ ਕਿਆ ਹੋਇਆ ਤਾ ਜੀ, ਬਿਮਾਰ ਬਮੂਰ ਹੋ ਗਏ ਤੇ?
हाँ, बस पेटे पैसे नहीं पुगे थे, थैली में पता नहीं क्या था, एडी गाठ सी थी, पैसे नहीं पुगे। इतना पैसा इतना फिर ही लेका, बाकी पैसे नहीं रहे।
ਜੀ।
फिर अपना बस बाथरूम, हर टाइम बाथरूम, पता नहीं क्या गिर करा था, बीमारी होगी तीन लोग। मैं लगे कहन भी ऑपरेशन जरूर कर देंगे, पर एक पंजी की दवाई नहीं देंगे, पीजीआई ते आवागी कहा दवाई। मैं फिर कहाँ से लूँगी इतनी महंगी दवाइयाँ। वो पड़ा रहा पड़ा रहा महीना एक, बस फिर अपना बेचारा राम बोल लिया था।
ਅੱਛਾ ਜੀ।
लड़के ने कोई पैसा नहीं लिया, कोई पैसा नहीं लाया ना भोग पर नहीं क्या। बस मेरी सुना ना, मैं बस।
ਤੇ ਜਦ ਕਦੀ ਜਿਵੇਂ ਕਦੇ ਬਿਮਾਰ ਹੋ ਗਏ, ਕੁਛ ਹੋ ਗਏ, ਫਿਰ ਕੋਈ ਦੇਖਦਾ ਉਰੇ ਜਾਂ ਇਕੱਲੇ ਹੀ ਪਏ ਰਹਾ ਜੀ?
नहीं, बस देख लड़कियां ले जान ठाका, बस ने बेचारे पड़ोसी ने कर ले, मेरी माड़ी मोटी दे दे।
ਅੱਛਾ ਜੀ।
जो अपने पेट के है ना, बस ना किसी का ऐसा ना बच्चा जम जैसा मेरा जमे बेटा। मेरी माँ का तो कोई नहीं करता ना, पोता करा, पोता एडा बड़े रहा इस वर्गा ना ना कोई मतलब नहीं। वो मेरा हाल बड़ा, वो बोलना नहीं जाता। मेरी कुड़ियां करवाया का इलाज करवावा ले जा, मेरे जवाई बहुत अच्छे हैं। ये कद के करे ऑपरेशन करवाना, आँख का दिखदा नहीं ते इसका तो करे आ। ये मैंने कहा भी चलो जो वो जगह थोड़ी बड़ी धूप से आ जाए फिर करवाऊंगी।
ਅੱਛਾ ਜੀ। ਜੀ ਜੀ।
हाँ, बस इस कर कर।
ਸੋ ਮਾਤਾ ਜੀ ਨੂੰ ਅ, ਜਿਵੇਂ ਹੁਣ ਮਿਲੇ ਆ, ਇਹਨਾਂ ਨਾਲ ਗੱਲਬਾਤ ਕਰੀ ਆ ਸਾਰਾ, ਇਹਨਾਂ ਨੇ ਵੀ ਆਪਣੇ ਬਾਰੇ ਜਿਵੇਂ ਦੱਸਿਆ ਆ ਹੁਣ, ਤੇ ਕਿਤੇ ਨਾ ਕਿਤੇ ਜਿਹੜੇ ਰਿਸ਼ਤੇ ਨਾਤੇ ਆ, ਮਾਂ ਬਾਪ ਆ, ਧੀਆਂ ਪੁੱਤ ਆ, ਇਹ ਕਿਤੇ ਨਾ ਕਿਤੇ ਨਾ ਜਿਵੇਂ ਆਪਾਂ ਗੱਲ ਕਰਦੇ ਆ ਪੈਸੇ ਨਾਲ ਹੀ ਜੁੜੇ ਹੋਏ ਆ। ਜੇ ਮਾਂ ਕੋਲ ਚਾਰ ਪੈਸੇ ਹੈਗੇ ਆ ਤਾਂ ਨਿਆਣੇ ਮਾਂ ਦੀ ਪੂਰੀ ਕੇਅਰ ਕਰਾਂਗੇ, ਜੇ ਮਾਂ ਦੇ ਕੋਲ ਅੱਲੇ ਪੱਲੇ ਕੁਛ ਨਹੀਂ, ਫਿਰ ਮਾਂ ਵੀ ਸਾਡੀ ਕੁਛ ਨਹੀਂ ਲੱਗਦੀ।
हाँ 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 जी हाँ हाँ
ਇੱਦਾਂ ਦੀ ਮੈਂਟੈਲਿਟੀ ਸਾਡੀ ਆਪਣੀ ਬਣ ਗਈ ਅੱਜ।
ना
ਆਪਾਂ ਆਪਣੀ ਮਾਂ ਨੂੰ, ਆਪਣੇ ਭਾਈ ਨੂੰ, ਭੈਣ ਨੂੰ, ਰਿਸ਼ਤੇ ਸਿਰਫ ਪੈਸੇ ਤੱਕ ਹੀ ਜਿਹੜੇ ਸੀਮਿਤ ਰਹਿ ਗਏ।
बस हाँ हाँ
ਜੇ ਪੈਸਾ ਨਹੀਂ ਤਾਂ ਫਿਰ ਰਿਸ਼ਤਾ ਵੀ ਕੋਈ ਨਹੀਂ।
कोई रिश्ता।
ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਸਾਡੀ ਟੀਮ ਵੱਲੋਂ ਮਾਤਾ ਜੀ ਨੂੰ ਹਰ ਮਹੀਨੇ ਦਾ ਜਿਹੜਾ ਰਾਸ਼ਨ ਆ, ਉਹ ਆਪਾਂ ਆਪਣੀ ਟੀਮ ਵੱਲੋਂ ਜਿਹੜਾ ਮਾਤਾ ਜੀ ਨੂੰ ਜ਼ਰੂਰ ਜਿਹੜਾ ਪਹੁੰਚਦਾ ਕਰਾਂਗੇ ਹਰ ਮਹੀਨਾ, ਤਾਂ ਜੋ ਜਿਹੜਾ ਘਰ ਦਾ ਗੁਜ਼ਾਰਾ ਆ, ਰਸੋਈ ਦਾ ਜਿਹੜਾ ਰਾਸ਼ਨ ਆ, ਉਹ ਜਿਹੜਾ ਇਹਨਾਂ ਕੋਲ ਪਹੁੰਚਦਾ ਹੋ ਜਾਵੇ ਅਤੇ ਰੋਟੀ ਘੱਟੋ ਘੱਟ ਵੀ ਜਿਹੜਾ ਇੱਕ ਤੁਸੀਂ ਇਹ ਕਹਿ ਦਿਓ ਵੀ ਤੀਹ ਦਿਨ ਦੀ ਜਿਹੜੀ ਮਹੀਨੇ ਦੀ ਰੋਟੀ ਆ, ਉਹ ਜਿਹੜਾ ਈਜ਼ੀਲੀ ਆਪਣੇ ਘਰੇ ਬੈਠ ਕੇ ਖਾ ਲੈਣ। ਅਤੇ ਨਾਲ ਹੀ ਜਦੋਂ ਆਪਾਂ ਪਹਿਲੇ ਦਿਨ ਮਾਤਾ ਜੀ ਕੋਲ ਆਏ ਸੀਗੇ ਅਤੇ ਆਪਾਂ ਅੰਦਰ ਦੇਖਿਆ ਕਿ ਬੋਤਲਾਂ ਪਈਆਂ ਸੀਗੀਆਂ ਕਾਫੀ ਇਕੱਠੀ ਕਰਕੇ ਰੱਖੀਆਂ ਵੀਆਂ।
ਤੇ ਇਹਨਾਂ ਨੂੰ ਪੁੱਛਿਆ ਵੀ ਇਹ ਬੋਤਲਾਂ ਕਿਉਂ ਰੱਖੀਆਂ ਵੀਆਂ? ਉਹ ਕਹਿੰਦੇ ਪਾਣੀ ਪੀਣ ਵਾਸਤੇ ਆ। ਇਹ ਪਾਣੀ ਪੀਣ ਨੂੰ ਭਰਨ ਨੂੰ ਕੋਈ ਬਾਲਟੀ ਵੱਡੀ ਨਹੀਂ, ਤਾਂ ਕਰਕੇ ਇਹ ਬੋਤਲਾਂ ਲਾਈਆਂ ਵੀਆਂ। ਤਾਂ ਅੱਜ ਆਪਾਂ ਕੋਸ਼ਿਸ਼ ਕਰੀ ਕਿ ਆਪਾਂ ਕੈਂਪਰ ਵੀ ਨਾਲੇ ਲਿਆਏ, ਕਿ ਉਹ ਬੋਤਲਾਂ ਹੁਣ ਕੱਲੀ ਕੱਲੀ ਬੋਤਲ ਭਰ ਕੇ ਰੱਖਣ ਦੀ ਲੋੜ ਨਹੀਂ, ਤੁਸੀਂ ਕੈਂਪਰ ਭਰੋ ਤੇ ਕੈਂਪਰ 'ਚ ਆਪਣਾ ਪਾਣੀ ਜਿੰਨਾ ਪੀਣਾ ਆ, ਜਿੰਨਾ ਕਰਨਾ, ਸਾਫ਼ ਸੁਥਰਾ ਪਾਣੀ ਉਸ 'ਚ ਪੀਓ, ਜਿੰਨਾ ਚਾਹੀਦਾ ਉਨਾ ਕੱਢੋ।
हाँ जी, हाँ जी। हाँ जी। हाँ जी।
ਜਦੋਂ ਵੀ ਉਹਨੂੰ ਧੋ ਕੇ ਰੱਖਦੇ ਆ, ਉਹਨੂੰ ਆਪਣਾ ਦੁਬਾਰੇ ਧੋ ਕੇ ਸਾਫ਼ ਸੁਥਰਾ ਉਵੇਂ ਰੱਖ ਲਿਆ। ਹੁਣ ਇਹ ਇੱਕ ਇੱਕ ਬੋਤਲ ਚੱਕਣ ਦੀ ਤੁਹਾਨੂੰ ਲੋੜ ਨਹੀਂ।
अच्छा जी। हाँ जी, हाँ जी, ਚੱਕੂ ਤੇ ਚੱਕੂ ਤੀ ਜੀ।
ਹੁਣ ਤੁਹਾਨੂੰ ਬੋਤਲਾਂ ਚੱਕਣ ਦੀ ਲੋੜ ਨਹੀਂ, ਹਰ ਮਹੀਨਾ ਤੁਹਾਡੇ ਕੋਲ ਰਾਸ਼ਨ ਵੀ ਆ ਜਾਇਆ ਕਰੂਗਾ ਤੇ ਨਾਲ ਪਾਣੀ ਦਾ ਇਹ ਕੋਸ਼ਿਸ਼ ਹੈਗੀ ਆ ਸਾਡੀ ਵੀ ਇਹ ਪਾਣੀ ਦਾ ਵੀ ਹੋ ਜਾਊਗਾ।
अच्छा जी। अच्छा।
ਤੇ ਨਾਲ ਹੀ ਜੇ ਇਨ ਕੇਸ ਕਦੇ ਬਿਮਾਰ ਹੁੰਦੇ ਆ, ਕੋਈ ਇੱਦਾਂ ਦੀ ਲੋੜ ਪੈਂਦੀ ਆ, ਤਾਂ ਜ਼ਰੂਰ ਤੁਸੀਂ ਸਾਨੂੰ ਦੱਸ ਦਿਆ ਕਰੋ ਵੀ ਹਾਂ ਮੈਂ ਬਿਮਾਰ ਆ, ਮੈਂ ਦਵਾਈ ਲੈਣੀ ਆ, ਤਾਂ ਆਪਾਂ ਜ਼ਰੂਰ ਜਾ ਕੇ ਤੁਹਾਨੂੰ ਦਵਾਈ ਦਵਾ ਲਿਆ ਕਰਾਂਗੇ।
कोई बात नहीं। हाँ जी। कोई बात नहीं जी, जरा कार्ड तो दिया था आपने।
ਹਾਂਜੀ ਹਾਂ, ਉਹ ਨੰਬਰ ਸਾਡਾ ਹੈਗਾ ਆ, ਤੁਸੀਂ ਸਾਨੂੰ ਫੋਨ ਕਰੋ, ਆਪਾਂ ਤੁਹਾਨੂੰ ਜਾ ਕੇ ਦਵਾਈ ਵੀ ਦਵਾ ਲਿਆਵਾਂਗੇ, ਕੋਈ ਉਸ ਵਾਲੀ ਗੱਲ ਨਹੀਂ ਜੀ।
हाँ, बस उस पर उस पर कर ले करूँ। अच्छा जी, कोई बात नहीं।
ਠੀਕ ਆ।
अच्छा बेटे, चाह।